ਦਲੀਪ ਸਿੰਘ ਜੀ ਨੂੰ ਉੱਥੋਂ ਲੈ ਕੇ, ਇੰਡੀਆ ਤੋਂ ਲੈ ਕੇ, he was taken to U K because British did not want him to be around Punjab, ਕਿ ਕਿਤੇ ਫਿਰ ਦੁਬਾਰਾ ਹੀ ਚਿੰਗਾਰੀ ਨਾ ਚੱਲ ਜਾਏ ਔਰ ਪੰਜਾਬ ਦਾ ਰਾਜ ਦੁਬਾਰਾ ਅਮ, ਸਿੱਖਾਂ ਕੋਲ ਨਾ ਆ ਜਾਏ।
ਇਸ ਪ੍ਰੋਗਰਾਮ ਦੇ ਵਿੱਚ ਰਹਿਰਾਸ ਸਾਹਿਬ ਤੋਂ ਲੈ ਕੇ ਸੁਖਾਸਨ ਤੱਕ ਦੀ ਸਾਰੀਆਂ ਸੇਵਾਵਾਂ ਬੀਬੀਆਂ ਨੇ ਨਿਭਾਈਆਂ ਨੇ।
ਇਸ ਸਜੇ ਹੋਏ ਦੀਵਾਨ ਵਿੱਚ ਸਭ ਤੋਂ ਪਹਿਲਾਂ ਰਹਿਰਾਸ ਸਾਹਿਬ ਜੀ ਦੇ ਪਾਠ ਦੇ ਜਾਪ ਹੋਏ ਹਨ। ਉਸ ਤੋਂ ਉਪਰੰਤ ਸ਼ਬਦ ਕੀਰਤਨ ਹੋਏ ਹਨ, ਕਥਾ ਵਿਚਾਰਾਂ ਹੋਈਆਂ ਹਨ।
ਪੰਜਾਬ ਦੇ ਸਿੱਖ ਰਾਜ ਦੀ ਆਖਰੀ ਰਾਣੀ ਮਹਾਰਾਣੀ ਜਿੰਦ ਕੌਰ ਦੀ ਯਾਦ ਨੂੰ ਸਮਰਪਿਤ ਧਾਰਮਿਕ ਸਮਾਗਮ ਨਿਊ ਜਰਸੀ ਦੇ ਸ੍ਰੀ ਗੁਰੂ ਸਿੰਘ ਸਭਾ ਗਲੈਨ ਰੌਕ ਗੁਰਦੁਆਰਾ ਸਾਹਿਬ ਦੇ ਵਿੱਚ ਉਲੀਕੇ ਗਏ। ਇਸ ਮੌਕੇ ਖਾਸੀਅਤ ਇਹ ਰਹੀ ਕਿ ਸਾਰੇ ਸਮਾਗਮ ਦੀ ਜ਼ਿੰਮੇਵਾਰੀ ਬੀਬੀਆਂ ਦੇ ਵੱਲੋਂ ਹੀ ਨਿਭਾਈ ਗਈ।
ਮਹਾਰਾਣੀ ਜਿੰਦ ਕੌਰ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੀ ਰਾਣੀ ਸੀ। ਮਹਾਰਾਣੀ ਜਿੰਦਾ ਆਪਣੀ ਖੂਬਸੂਰਤੀ, ਸਿਆਣਪ ਅਤੇ ਸਲੀਕੇ ਕਰਕੇ ਆਪਣੀ ਇੱਕ ਵੱਖਰੀ ਪਹਿਚਾਣ ਰੱਖਦੀ ਹੈ। ਮਹਾਰਾਣੀ ਜਿੰਦਾ ਨੇ ਸਿੱਖ ਰਾਜ ਦੀ ਚੜ੍ਹਤ ਦਾ ਸਮਾਂ ਵੀ ਵੇਖਿਆ ਅਤੇ ਸਿੱਖ ਰਾਜ ਨੂੰ ਢਹਿੰਦੀਆਂ ਕਲਾ ਦੇ ਵਿੱਚ ਵੀ ਵੇਖਿਆ ਅਤੇ ਸਿੱਖ ਰਾਜ ਦਾ ਅੰਤ ਵੀ ਆਪਣੇ ਅੱਖੀਂ ਵੇਖਿਆ। ਮਹਾਰਾਜਾ ਰਣਜੀਤ ਸਿੰਘ ਦੀ ਮੌਤ ਤੋਂ ਬਾਅਦ ਮਹਾਰਾਣੀ ਜਿੰਦਾ ਨੇ ਸਿੱਖ ਧਰਮ ਦੇ ਲਈ ਇੱਕ ਵੱਡਾ ਸੰਘਰਸ਼ ਲੜਿਆ। ਅਠਾਰਾਂ ਸੌ ਤਰੇਹਠ ਵਿੱਚ ਦੁਨੀਆ ਨੂੰ ਅਲਵਿਦਾ ਕਹਿਣ ਵਾਲੀ ਮਹਾਨ ਰਾਣੀ ਦੀ ਯਾਦ ਦੇ ਵਿੱਚ ਛੱਬੀ ਸਤੰਬਰ ਦਿਨ ਸ਼ੁੱਕਰਵਾਰ ਨੂੰ ਗੁਰਦੁਆਰਾ ਸ੍ਰੀ ਗੁਰੂ ਸਿੰਘ ਸਭਾ ਗਲੈਨ ਰੌਕ ਨਿਊ ਜਰਸੀ ਵਿਖੇ ਸਪੈਸ਼ਲ ਦੀਵਾਨ ਉਲੀਕੇ ਗਏ, ਜਿੱਥੇ ਰਹਿਰਾਸ ਸਾਹਿਬ ਤੋਂ ਲੈ ਕੇ ਸੁਖ ਆਸਨ ਤੱਕ ਦੀਆਂ ਸਾਰੀਆਂ ਸੇਵਾਵਾਂ ਬੀਬੀਆਂ ਵੱਲੋਂ ਨਿਭਾਈਆਂ ਗਈਆਂ।
ਅੱਜ ਦਾ ਇਹ ਜੋ ਪ੍ਰੋਗਰਾਮ ਗਲੈਨ ਰੌਕ ਗੁਰਦੁਆਰੇ ਵਿੱਚ ਉਪਰਾਲਾ ਕੀਤਾ ਗਿਆ ਸੀ, ਇਹ ਮਹਾਰਾਣੀ ਜਿੰਦ ਕੌਰ ਦੀ ਜੀਵਨੀ ਨੂੰ ਸ਼ਰਧਾਂਜਲੀ ਦਿੱਤੀ ਗਈ ਹੈਗੀ ਹੈ, ਉਹਨਾਂ ਨੂੰ ਮੁੱਖ ਰੱਖਦਿਆਂ ਮਨਾਇਆ ਗਿਆ ਹੈ। ਇਸ ਪ੍ਰੋਗਰਾਮ ਦੇ ਵਿੱਚ ਰਹਿਰਾਸ ਸਾਹਿਬ ਤੋਂ ਲੈ ਕੇ ਸੁਖਾਸਨ ਤੱਕ ਦੀ ਸਾਰੀਆਂ ਸੇਵਾਵਾਂ ਬੀਬੀਆਂ ਨੇ ਨਿਭਾਈਆਂ ਨੇ। ਬੀਬੀਆਂ ਰਸੋਈ ਦੇ ਵਿੱਚ ਵੀ ਆਪਣੀ ਪੂਰੀ ਜ਼ਿੰਮੇਵਾਰੀ ਨਿਭਾ ਕੇ ਆਈਆਂ ਤੇ ਉਹਦੇ ਬਾਅਦ ਉਹਨਾਂ ਨੇ ਆ ਕੇ ਦੀਵਾਨ ਦੇ ਵਿੱਚ ਵੀ ਪੂਰੀ ਜ਼ਿੰਮੇਵਾਰੀ ਨਿਭਾਈ, ਤੇ ਇਹ ਪ੍ਰੋਗਰਾਮ ਬਹੁਤ ਹੀ ਸੋਹਣਾ ਅ, ਤਰੀਕੇ ਬਹੁਤ ਸੁਚੱਜੇ ਤਰੀਕੇ ਦੇ ਨਾਲ ਅ, ਪੂਰਾ ਹੋਇਆ ਹੈ ਤੇ ਅ, ਸਾਰੀ ਸੰਗਤਾਂ ਨੇ ਇਸ ਦਾ ਬਹੁਤ ਜ਼ਿਆਦਾ ਇਹਨੂੰ ਸਲਾਹਿਆ ਹੈ ਤੇ ਅਸੀਂ ਉਮੀਦ ਕਰਦੇ ਹਾਂ ਕਿ ਇਨ ਫਿਊਚਰ ਹੋਰ ਵੀ ਇਸ ਤਰ੍ਹਾਂ ਦੇ ਪ੍ਰੋਗਰਾਮ ਕੀਤੇ ਜਾਣਗੇ ਤੇ ਅ, ਸ- ਸੰਗਤਾਂ ਵੱਲੋਂ ਸਾਨੂੰ ਹੋਰ ਵੀ ਬਹੁਤ ਜ਼ਿਆਦਾ ਉਤਸ਼ਾਹ ਮਿਲੇਗਾ ਇਸ ਲਈ।
ਇਹ ਦੀਵਾਨ ਸਿਰਫ ਤੇ ਸਿਰਫ ਬੀਬੀਆਂ ਦੇ ਵੱਲੋਂ ਸਜਾਏ ਗਏ ਸਨ। ਇਸ ਮੌਕੇ ਸ਼ਾਮ ਸੱਤ ਵਜੇ ਤੋਂ ਲੈ ਕੇ ਰਾਤ ਸਾਢੇ ਨੌਂ ਵਜੇ ਤੱਕ ਗੁਰੂ ਘਰ ਦੇ ਵਿੱਚ ਖੂਬ ਰੌਣਕਾਂ ਲੱਗੀਆਂ। ਛੋਟੀਆਂ ਬੱਚੀਆਂ ਤੋਂ ਲੈ ਕੇ ਬੀਬੀਆਂ ਤੱਕ ਦੇ ਵੱਲੋਂ ਗੁਰੂ ਜਸ ਦਾ ਗੁਣਗਾਨ ਕੀਤਾ ਗਿਆ ਅਤੇ ਸ਼ਬਦ ਕੀਰਤਨ ਨਾਲ ਸੰਗਤਾਂ ਨੂੰ ਨਿਹਾਲ ਕੀਤਾ ਗਿਆ।
ਪੂਰੇ ਮਾਰਗ ਜਿਨ ਹੈ ਬਤਾਇਆ ਐਸਾ ਗੁਰ ਵਡ ਭਾਗੀ ਪਾਇਆ, ਐਸਾ ਗੁਰ ਵਡ ਭਾਗੀ ਪਾਇਆ। ਹੇ ਦਇਆਲ ਨਾਲ, ਹੇ ਦਇਆਲ ਨਾਲ, ਹੇ ਗੋਬਿੰਦ, ਹੇ ਗੋਪਾਲ, ਹੇ ਗੋਬਿੰਦ, ਹੇ ਗੋਪਾਲ, ਹੇ ਗੋਬਿੰਦ। ਅਬ ਹਮ ਚਲੀ ਠਾਕੁਰ ਪੈਹਾਰ, ਅਬ ਹਮ ਚਲੀ ਠਾਕੁਰ ਪੈਹਾਰ। ਜਬ ਹਮ ਸ਼ਰਨ ਪ੍ਰਭੂ ਕੀ ਆਈ, ਜਬ ਹਮ ਸ਼ਰਨ ਪ੍ਰਭੂ ਕੀ ਆਈ।
ਇਸ ਮੌਕੇ ਗੁਰੂ ਘਰ ਦੀ ਕਮੇਟੀ ਦੇ ਵੱਲੋਂ ਸਭ ਨੂੰ ਇਸ ਸਮਾਗਮ ਦੇ ਲਈ ਖੁੱਲ੍ਹਾ ਸੱਦਾ ਦਿੱਤਾ ਗਿਆ ਸੀ, ਜਿਸ ਕਰਕੇ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਨੇ ਪਹੁੰਚ ਕੇ ਗੁਰੂ ਕੀ ਬਾਣੀ ਦਾ ਆਨੰਦ ਮਾਣਿਆ। ਇਸ ਮੌਕੇ ਪਹੁੰਚੀ ਹੋਈ ਸਾਰੀ ਹੀ ਸੰਗਤ ਅਤੇ ਸੇਵਾਵਾਂ ਨਿਭਾਉਣ ਵਾਲੀਆਂ ਬੀਬੀਆਂ ਦਾ ਵਿਸ਼ੇਸ਼ ਧੰਨਵਾਦ ਕੀਤਾ ਗਿਆ।
ਅੱਜ ਦਾ ਦੀਵਾਨ ਸਾਰੀਆਂ ਬੀਬੀਆਂ ਵੱਲੋਂ ਰਲ ਮਿਲ ਕੇ ਮਹਾਰਾਣੀ ਜਿੰਦ ਕੌਰ ਜੀ ਦੀ ਯਾਦ ਵਿੱਚ ਸਜਾਇਆ ਗਿਆ ਹੈ। ਇਸ ਸਜੇ ਹੋਏ ਦੀਵਾਨ ਵਿੱਚ ਸਭ ਤੋਂ ਪਹਿਲਾਂ ਰਹਿਰਾਸ ਸਾਹਿਬ ਜੀ ਦੇ ਪਾਠ ਦੇ ਜਾਪ ਹੋਏ ਹਨ। ਉਸ ਤੋਂ ਉਪਰੰਤ ਸ਼ਬਦ ਕੀਰਤਨ ਹੋਏ ਹਨ, ਕਥਾ ਵਿਚਾਰਾਂ ਹੋਈਆਂ ਹਨ। ਜਿਨ੍ਹਾਂ ਜਿਨ੍ਹਾਂ ਨੇ ਇਹ ਸਾਰੀਆਂ ਸੇਵਾਵਾਂ ਨਿਭਾਈਆਂ ਹਨ, ਮੈਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੀ ਹਾਂ।
ਇਸ ਮੌਕੇ ਮਹਾਰਾਣੀ ਜਿੰਦ ਕੌਰ ਜੀ ਦੇ ਜੀਵਨ ਨਾਲ ਸੰਬੰਧਿਤ ਬਹੁਤ ਸਾਰੇ ਪੱਖ ਸੰਗਤ ਦੇ ਨਾਲ ਸਾਂਝੇ ਕੀਤੇ ਗਏ। ਮਹਾਰਾਣੀ ਦੇ ਆਖਰੀ ਸਮੇਂ ਵਿੱਚ ਉਹਨਾਂ ਦੇ ਪੁੱਤਰ ਮਹਾਰਾਜਾ ਦਲੀਪ ਸਿੰਘ ਦੇ ਨਾਲ ਹੋਏ ਮਿਲਾਪ ਦਾ ਵੀ ਜ਼ਿਕਰ ਕੀਤਾ ਗਿਆ।
Was captured, um, she was tortured, and uh, in that process she lot, lost her eyesight as well.
Later on, after about thirteen, fourteen years, she requested the British that we, I want like to meet my son. And in the meantime, Dalip Singh ji ਨੂੰ ਉੱਥੋਂ ਲੈ ਕੇ, ਇੰਡੀਆ ਤੋਂ ਲੈ ਕੇ, he was taken to um, U K because British did not want him to be around Punjab ਕਿ ਕਿਤੇ ਫਿਰ ਦੁਬਾਰਾ ਹੀ ਚਿੰਗਾਰੀ ਨਾ ਚੱਲ ਜਾਏ ਔਰ ਪੰਜਾਬ ਦਾ ਰਾਜ ਦੁਬਾਰਾ um, ਸਿੱਖਾਂ ਕੋਲ ਨਾ ਆ ਜਾਏ। So initially the request was not um, approved, but later on it was approved. And the way the history describes scene, I, ਮੈਂ ਕਾਫੀ read ਕਰ ਰਹੀ ਸੀ। So there are a lot of uh, poets that have written about it, but what they say is that because Maharani Jinda was not able to see, she was just feeling her son, she was feeling her child. And ਜਦੋਂ ਉਹ ਫੀਲ ਕਰ ਰਹੇ ਸੀ ਚਾਈਲਡ ਨੂੰ, ਧੀਰੇ ਧੀਰੇ ਜਦ ਉਹਨਾਂ ਦੇ ਉਹ ਸਿਰ ਤੱਕ ਪਹੁੰਚੇ, ਮੂੰਹ ਤੱਕ ਪਹੁੰਚੇ, ਤੇ when she saw ਕਿ he had no hair, ਤੇ ਉਹਨਾਂ ਨੇ ਕਿਹਾ, ਇਹ ਮੇਰਾ ਪੁੱਤਰ ਨਹੀਂ, ਇਹ ਮੇਰਾ ਬੇਟਾ ਨਹੀਂ ਹੋ ਸਕਦਾ, ਕਿਉਂਕਿ ਮੇਰਾ ਬੇਟਾ ਤੇ ਸਿੱਖੀ ਸਰੂਪ ਵਿੱਚ ਸੀ, ਉਹ ਤੇ ਖਾਲਸਾ ਸੀ, ਉਹ ਇਸ ਤਰ੍ਹਾਂ ਨਹੀਂ ਹੋ ਸਕਦਾ।
ਮਹਾਰਾਣੀ ਜਿੰਦ ਕੌਰ ਪੰਜਾਬ ਦੇ ਇਤਿਹਾਸ ਵਿੱਚ ਅਹਿਮ ਕਿਰਦਾਰ ਨੇ, ਜਿਨ੍ਹਾਂ ਨੂੰ ਹਮੇਸ਼ਾ ਹੀ ਇੱਕ ਨਾਇਕਾ ਦੇ ਤੌਰ ਤੇ ਯਾਦ ਕੀਤਾ ਜਾਂਦਾ ਹੈ। ਮਹਾਰਾਣੀ ਜਿੰਦ ਕੌਰ ਨੂੰ ਉਹਨਾਂ ਦੀ ਸੁੰਦਰਤਾ, ਦਲੇਰੀ ਅਤੇ ਅਟੱਲ ਸੰਘਰਸ਼ ਦੇ ਲਈ ਹਮੇਸ਼ਾ ਯਾਦ ਕੀਤਾ ਜਾਂਦਾ ਰਹੇਗਾ। ਅੰਗਰੇਜ਼ਾਂ ਨੇ ਉਹਨਾਂ ਨੂੰ ਪੰਜਾਬ ਦੀ ਮੇਸਾਲੀਨਾ ਕਹਿ ਕੇ ਬਦਨਾਮ ਕਰਨ ਦੀ ਵੀ ਕੋਸ਼ਿਸ਼ ਕੀਤੀ, ਪਰ ਸਿੱਖ ਇਤਿਹਾਸ ਵਿੱਚ ਉਹ ਰਾਣੀ ਮਾਂ ਅਤੇ ਸਿੱਖ ਰਾਜ ਦੀ ਸੁਰੱਖਿਆ ਦੇ ਲਈ ਲੜਨ ਵਾਲੀ ਸੂਰਬੀਰ ਔਰਤ ਵਜੋਂ ਅਮਰ ਹੈ। ਨਿਊ ਜਰਸੀ ਤੋਂ ਗਿੱਲ ਪ੍ਰਦੀਪ ਦੀ ਰਿਪੋਰਟ, Globalpunjabtv.
ਹੁਣ ਤੁਸੀਂ ਦੇਖ ਸਕਦੇ ਹੋ Globalpunjabtv ਨੂੰ। ਡਾਊਨਲੋਡ ਕਰੋ ਸਾਡੀ ਐਪ ਐਂਡਰੋਇਡ ਜਾਂ iOS ਤੇ ਫ੍ਰੀ ਵਿੱਚ, Roku ਅਤੇ Amazon Fire T V ਤੇ ਜਾਂ Apple T V ਤੇ। ਨਾਲ ਹੀ ਦੇਖ ਸਕਦੇ ਹੋ ਲਾਈਵ ਸਟ੍ਰੀਮਿੰਗ W W W dot global punjab T V dot com ਤੇ।